'ਚ ਕੀ ਫਰਕ ਹੈ? ਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਉੱਨੀ ਸੌ ਅਠਾਸੀ ਤੇ ਅੱਜ ਕੀ ਫਰਕ ਆਇਆ ਹੈ?
ਉੱਨੀ ਸੌ ਅਠਾਸੀ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਤਰਾ- ਉਹ ਤਾਂ ਜਿਹੜਾ ਉੱਨੀ ਸੌ ਅਠਾਸੀ ਵਾਲਾ ਨਾ ਜੀ, ਉਹ ਤਾਂ ਪੰਜਾਬ ਦੇ ਇਤਿਹਾਸ ਦਾ ਇੱਕ ਬਹੁਤ ਹੀ ਮਤਲਬ ਖਤਰਨਾਕ ਅਧਿਆਇ ਸੀ ਉੱਨੀ ਸੌ ਅਠਾਸੀ ਚ, ਜਿਹੜਾ ਪ੍ਰਮਾਤਮਾ ਦੇ ਅੱਗੇ ਅਰਦਾਸ ਤਾਂ ਇਹੀ ਸੀ ਵੀ ਨਾ ਦੁਬਾਰੇ ਆਵੇ। ਗੱਲ ਕਰ ਉਹੀ ਹਾਲਾਤ ਇਹ ਫੇਰ ਬਣ ਗਏ ਹੁਣ, ਉਹ ਫਿਰ ਦੁਬਾਰੇ ਬਣ ਗਏ
ਜੀ,
ਉਹ ਦੁਬਾਰੇ ਹਾਲਾਤ ਬਣ ਗਏ, ਜਿਹਦੇ ਕਰਕੇ ਇਹ ਮਤਲਬ ਉਹਨੂੰ ਯਾਦ ਕਰਨਾ ਪੈ ਗਿਆ ਹੁਣ, ਹਨਾ।
ਜੀ ਜੀ।
ਇਸ ਕਰਕੇ ਮਤਲਬ ਹਾਲਾਤ ਉਦੋਂ ਵੀ ਬਹੁਤ ਪਾਣੀ ਦੇ ਵਿੱਚ ਮੌਤਾਂ ਹੋਈਆਂ, ਨੁਕਸਾਨ ਹੋਇਆ ਤੇ ਫਸਲਾਂ ਦਾ, ਅੱਜ ਕੱਲ੍ਹ ਵੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ, ਜਿਹਦੇ ਕਰਕੇ ਮਤਲਬ ਉਹਨੂੰ ਜ਼ਿਆਦਾ ਅੱਜ ਯਾਦ ਕੀਤਾ ਜਾ ਰਿਹਾ। ਉਹ ਇੱਕ ਮਨਹੂਸ ਹੀ ਟਾਈਮ ਸੀ, ਕਿਉਂਕਿ ਉਦੋਂ ਬਾਅਦ ਪੰਜਾਬ ਦੇ ਉੱਤੇ ਕਾਫੀ ਖਤਰਨਾਕ ਤਰਾਸਦੀਆਂ ਆਈਆਂ, ਚਾਹੇ ਉਹ ਚੁਰਾਸੀ, ਚਾਹੇ ਬਾਨਵੇਂ ਵਾਲਾ ਕਹਿ ਲਓ, ਚਾਹੇ ਹੋਰ, ਮਤਲਬ ਹੁਣ ਤਾਂ ਕਾਫੀ ਜਿਹੜੇ ਨੇ ਇਹ ਸੰਕਟ ਦੇ ਸਮੇਂ ਪੰਜਾਬ ਦੇ ਉੱਤੇ ਆਏ ਨੇ। ਜਿਹੜਾ ਮਤਲਬ ਸ਼ੁਰੂਆਤ ਜ਼ਿਆਦਾ ਅਠਾਸੀ ਤੋਂ ਹੋਇਆ ਸੀ, ਜਿਹੜਾ ਮਸ਼ਹੂਰ ਹੈ ਅਠਾਸੀ। ਅਸੀਂ ਕਹਿੰਦੇ ਹਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਮੁੜ ਕੇ ਆ ਜਾ ਟਾਈਮ ਆ ਜਿਹੜਾ ਨਾਵੇ। ਇਹਦੇ ਵਿੱਚ ਕੁਝ ਸਾਡੀਆਂ ਸਰਕਾਰਾਂ, ਪਹਿਲਾਂ ਵਾਲੀਆਂ ਸਰਕਾਰਾਂ ਦੋਸ਼ੀ ਨੇ, ਕੁਝ ਲੋਕ ਵੀ ਦੋਸ਼ੀ ਨੇ, ਕੁਝ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਕੋਈ ਇੱਕ ਧਰਮ ਦੀਆਂ ਨਹੀਂ, ਸਾਰੇ ਧਰਮਾਂ ਦੀਆਂ, ਮਤਲਬ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ, ਜਿਹੜੇ ਮਤਲਬ ਸਾਡੇ ਇਹ ਹੁੰਦੇ ਇਹ ਹਾਲ ਦਾ ਦੇਖ ਕੇ ਨਜ਼ਾਰਾ ਮਤਲਬ ਆਪ ਨਾ ਉਹ ਉਹ ਬਹੁਤ ਮੁਸ਼ਕਲੀਆਂ ਦੇ ਵਿੱਚ ਹੱਸਦੇ ਨੇ। ਸਾਨੂੰ ਬਹੁਤ ਦੁੱਖ ਇਸ ਗੱਲ ਦੇ ਉੱਤੇ ਲੱਗਦਾ ਹੈਗਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਅਪਡੇਟ ਦੇ ਦੇਣਾ। ਅੱਜ ਦੁਪਹਿਰੇ ਮੋਹਾਲੀ ਦੇ ਵਿੱਚ ਗਿਆਰਾਂ ਹੈਕਟੇਅਰ 'ਚ ਪਾਣੀ ਵੜ ਗਿਆ, ਪਾਣੀ ਮੋਹਾਲੀ 'ਚ ਵੀ ਐਂਟਰ ਹੋ ਗਿਆ ਔਰ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਯਾਨੀ ਕਿ ਪਟਿਆਲੇ ਵੀ ਡੀਸੀ ਸਾਹਿਬ ਵੱਲੋਂ ਆਰਡਰ ਕਰ ਦਿੱਤੇ ਗਏ, ਪਟਿਆਲਾ ਸ਼ਹਿਰ ਦੇ ਵਿੱਚ ਕਿਸੇ ਵੀ ਸਮੇਂ ਪਾਣੀ ਅੰਦਰ ਦਾਖਲ ਹੋ ਸਕਦਾ ਹੈ। ਰਾਜਪੁਰੇ ਦੇ ਨੇੜੇ ਪਿੰਡਾਂ ਨੂੰ ਵੀ ਚੇਤਾਵਨੀ ਕਰ ਦਿੱਤੀ ਗਈ ਹੈ ਵੀ ਆਪਣਾ ਆਪਣਾ ਇੰਤਜ਼ਾਮ ਰੱਖੋ। ਸ਼ਾਮ ਨੂੰ ਅੱਜ ਪੰਜ ਵਜੇ ਪਾਣੀ ਛੱਡ ਸਕਦੇ ਨੇ ਪਟਿਆਲੇ ਵਿੱਚ ਵੀ।
ਹਾਂਜੀ, ਦੇਖੋ ਸੁਖਨਾ ਝੀਲ ਦੀ ਜਿਹੜਾ ਆਪਣੀ ਹੈਗੀ ਹੈ ਇਹ, ਉਹਦੇ ਵੀ ਫਲੱਡ ਗੇਟ ਨੇ ਚੱਕਤੇ ਨੇ, ਪਾਣੀ ਜਿਹੜਾ ਡੇਰਾ ਬੱਸੀ ਸਾਈਡ ਵਾਲੇ ਪਾਸੇ ਚੱਲ ਪਿਆ ਹੈਗਾ। ਕਾਫੀ ਇਹਨੇ ਵੀ ਮਤਲਬ ਆਪਦਾ ਜਿਹੜਾ ਨੰਗਾ ਨਾਚ ਕਰਨਾ ਉਹ ਕਰੂਗਾ। ਇਸ ਕਰਕੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਅਲਰਟ ਕਰਦੇ ਆ ਤੇ ਬੇਨਤੀਆਂ ਕਰਦੇ ਆ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਮੰਜ਼ਰ ਦੇਖਣ ਨੂੰ ਮਿਲਦੇ ਨੇ, ਉਹਦਾ ਦੇਖਣ ਵਾਸਤੇ ਕੁਛ ਨਾ ਜਾਓ, ਆਪੋ ਆਪ ਸੰਭਲ ਕੇ ਰਹੋ, ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ, ਆਪਣੇ ਕੋਠਿਆਂ ਦੇ ਉੱਤੇ, ਛੱਤਾਂ ਦੇ ਉੱਤੇ ਕੋਈ ਪਾਣੀ ਖੜਦਾ ਕੋਈ ਵੀ ਹੈ, ਚਾਰੇ ਪਾਸੇ ਗੇੜਾ ਦੇ ਕੇ ਦੇਖੋ, ਤਾਂ ਕਿ ਮਤਲਬ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਸੇਫ ਰਹੇ ਤੇ ਜਿਹੜਾ ਇਹ ਸੰਕਟ ਦਾ ਸਮਾਂ ਹੈ ਉਹ ਨਿਕਲ ਜਾਵੇ।
ਡਾਕਟਰ ਸਾਹਿਬ, ਤੁਹਾਨੂੰ ਇੱਕ ਹੋਰ ਅਪਡੇਟ ਦੇਣਾ ਕਿ ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਪੈਂਦਾ ਹਲਕਾ ਹੈ ਉੱਥੇ ਦਾ, ਉੱਥੇ ਇੱਕ ਕੁਲਵਿੰਦਰ ਕੌਰ ਦੀ ਬਜ਼ੁਰਗ ਔਰਤ ਜਿਹਦੀ ਉਮਰ ਪੰਤਾਲੀ ਸਾਲ ਦੱਸੀ ਜਾ ਰਹੀ ਹੈ, ਉਹ ਗੁਰੂ ਘਰ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਤਾਂ ਪਾਣੀ ਨਾਲ ਉਹਦਾ ਪੈਰ ਤਿਲਸ ਗਿਆ, ਤਿਲਸ ਕੇ ਉਹ ਪਾਣੀ 'ਚ ਯਾਨੀ ਉੱਥੇ ਡੁੱਬ ਗਈ। ਜਦੋਂ ਲੋਕਾਂ ਨੇ ਉਹਨੂੰ ਹਸਪਤਾਲ ਪਹੁੰਚਾਇਆ ਤਾਂ ਉਹ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰਤਾ।
ਹਾਂਜੀ
ਉਸ ਦੀ ਵੀ ਅੱਜ ਤਾਜ਼ਾ ਅਪਡੇਟ ਆਈ ਹੈ, ਉਹਦੀ ਮੌਤ ਹੋ ਗਈ ਹੈ ਵਿਚਾਰੀ ਦੀ।
ਉਹ ਦੋ ਸੀਗੇ ਜੀ, ਉਹ ਇੱਕ ਉਹਦਾ ਬ੍ਰਦਰ ਸੀਗਾ, ਇੱਕ ਉਹ ਲੜਕੀ ਸੀਗੀ, ਦੋਨੇ ਹੀ ਗਏ ਸੀਗੇ ਮੱਥਾ ਟੇਕਣ ਵਾਸਤੇ। ਜਿਹੜੇ ਪਾਣੀ ਵਿੱਚ ਦੀ ਲੰਘ ਰਹੇ ਸੀ, ਉਹ ਪਾਣੀ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਸੀ, ਉਹ ਉਹ ਵੀ ਮਸਾਂ ਜਿਹੜਾ ਉਹਦਾ ਬ੍ਰਦਰ ਹੈ ਤਿਲਕਦਾ ਤਿਲਕਦਾ ਬਚਿਆ, ਤੇ ਉਹ ਤਾਂ ਵਿਚਾਰੀ ਰੁੜਕੀ ਕਹਿੰਦੇ ਕਿ ਮੌਤ ਹੋ ਗਈ ਉਹਦੀ, ਤਾਂ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪੰਜਾਬ ਦੇ ਵਿੱਚ ਕੱਲ ਅੱਜ ਸੁਬਾਹ ਤੱਕ ਚਾਰ ਪੰਜ ਮੌਤਾਂ ਨੇ ਜਿਹੜੀਆਂ ਪਾਣੀ ਨਾਲ ਉਹ ਹੋ ਗਈਆਂ ਸੀਗੀਆਂ। ਇੱਕ ਦੋ ਬੱਚੇ ਹੋਏ ਨੇ, ਇੱਕ ਨੌ ਸਾਲ ਦਾ, ਇੱਕ ਗਿਆਰਾਂ ਸਾਲ ਦਾ, ਪਾਣੀ ਵਿੱਚ ਦੀ ਲੰਘਦੇ ਸੀ, ਗਾਹਾਂ ਟੋਏ ਵਿੱਚ ਡਿੱਗ ਗਏ, ਉਹ ਉਹਨਾਂ ਦੀ ਵੀ ਡੈਥ ਹੋਈ ਹੈ। ਮਤਲਬ ਕਾਫੀ ਜਿਹੜਾ ਡਰਾਉਣਾ ਸੀਨ ਹੈ ਉਹ ਲੋਕਾਂ ਦੇ ਸਾਹਮਣੇ ਆ ਰਿਹਾ, ਕਿਉਂਕਿ ਇਹ ਸੱਤਰ ਹਜ਼ਾਰ ਕਿਊਸਕ ਪਾਣੀ ਹੈ ਜਿਹੜਾ ਸੁਖਨਾ ਝੀਲ ਦੇ ਵਿੱਚੋਂ ਉਹਦੇ ਫਲੱਡ ਗੇਟ ਨੇ ਉਹ ਚੱਕਤਾ। ਸੱਤਰ ਹਜ਼ਾਰ ਕਿਊਸਕ ਪਾਣੀ ਮਤਲਬ ਇੱਕ ਮਾਇਨੇ ਰੱਖਦਾ ਹੈਗਾ, ਜਿਹੜਾ ਮਤਲਬ ਇੱਧਰ ਸਾਰੀਆਂ ਸਾਈਡਾਂ ਸਾਡੇ ਮਾਨਸਾ ਤੱਕ, ਇੱਧਰ ਮੂਨਕ, ਅੱਗੇ ਜਾ ਕੇ ਹੋਰ ਸਰਦੂਲਗੜ੍ਹ ਏਰੀਆ, ਮਤਲਬ ਇੱਧਰ ਸਾਰੇ ਹੈ ਨਾ ਜਿਹੜਾ ਇਹ ਖਤਰਨਾਕ ਦ੍ਰਿਸ਼ ਪੇਸ਼ ਕਰਦਾ ਜਾਊਗਾ।
ਜੀ ਜੀ।
ਇਸ ਕਰਕੇ ਮਤਲਬ ਲੋਕਾਂ ਨੂੰ ਬੜਾ ਅਲਰਟ ਰਹਿਣ ਦੀ ਲੋੜ ਹੈ। ਤੇ ਨਾਲ ਇਹ ਹੈ ਵੀ ਕਈ ਵਾਰੀ ਆਪਾਂ ਦੇਖਣ ਵਗ ਜਾਂਦੇ ਹਾਂ ਜਾਂ ਬੱਚੇ ਵਗ ਜਾਂਦੇ ਆ ਜਾਂ ਲੇਡੀਜ਼ ਵਗ ਜਾਂਦੀ ਹੈ, ਮਤਲਬ ਉਸ ਚੀਜ਼ ਤੋਂ ਸੰਕੋਚ ਰੱਖੋ, ਜ਼ਿਆਦੇ ਜ਼ਿਆਦੇ ਮਤਲਬ ਅਲਰਟ ਰਹਿਣ ਦੀ ਲੋੜ ਹੈ। ਪੰਜ ਸੱਤ ਦਿਨ, ਪੰਜ ਚਾਰ ਦਿਨ ਹੁੰਦੇ ਨੇ, ਇਹ ਨਿਕਲ ਜੂ। ਵੱਡੀ ਇੱਕ ਗੱਲ ਇਹ ਹੈ ਵੀ ਇੱਧਰ ਇੱਕ ਡੈਮ ਹੈਗਾ ਕਿਹੜਾ, ਉਸ ਡੈਮ ਦਾ ਜਿਹੜਾ ਪਾਣੀ ਆ ਉਹ ਥੋੜਾ ਜਿਹਾ ਘਟ ਗਿਆ, ਕਿਉਂਕਿ ਕੱਲ ਉਹ ਡੈਮ ਦੇ ਉੱਤੋਂ ਦੀ ਦੋ ਦੋ ਫੁੱਟ ਪਾਣੀ ਚੱਲਿਆ ਸੀ, ਅੱਜ ਉਹ ਡੈਮ ਦੇ ਵਿੱਚ ਹੈ। ਮਤਲਬ ਇਸ ਕਰਕੇ ਉੱਥੋਂ ਦੇ ਐਸਡੀਓ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਲੋਕਾਂ ਨੂੰ ਕਿਹਾ ਵੀ ਥੋੜਾ ਜਿਹਾ ਸੁੱਖ ਦਾ ਸਾਹ ਆਇਆ। ਇਹ ਤਾਂ ਹੈ ਨਹੀਂ ਵੀ ਖਤਰਾ ਟਲ ਗਿਆ, ਖਤਰਾ ਬਰਕਰਾਰ ਹੈ। ਗੱਲ ਕਰ ਵੀ ਜੇ ਬਾਰਿਸ਼ਾਂ ਵਾਲਾ ਪਾਸਾ ਪੰਜਾਬ ਦੇ ਵਿੱਚ ਬਾਰਿਸ਼ ਮਾੜੀ ਜਿਹੀ ਘੱਟ ਹੋਵੇ, ਜੰਮੂ ਕਸ਼ਮੀਰ, ਹਿਮਾਚਲ ਇੱਧਰਲੇ ਪਾਸੇ ਜੇ ਬਾਰਿਸ਼ ਥੋੜੀ ਜਿਹੀ ਘੱਟ ਜੇ ਤਾਂ ਹੋ ਸਕਦਾ ਥੋੜਾ ਬਹੁਤਾ ਫਰਕ ਪੈ ਜੇ। ਜੇ ਬਾਰਿਸ਼ ਜ਼ਿਆਦਾ ਪੈਗੀ ਤਾਂ ਹਾਲਾਤ ਨੇ ਜਿਹੜੇ ਉਹ ਬੜੇ ਖਤਰਨਾਕ ਪੈਦਾ ਹੋ ਸਕਦੇ।
ਔਰ ਡਾਕਟਰ ਸਾਹਿਬ, ਤੁਹਾਨੂੰ ਇੱਕ ਅਪਡੇਟ ਦੇਣਾ, ਪੰਜਾਬ ਸਰਕਾਰ ਦੇ ਵੱਲੋਂ ਆਪਣੇ ਕਾਰਜਸ਼ੀਲ ਯਤਨ ਕੀਤੇ ਜਾ ਰਹੇ ਨੇ। ਹਾਲਾਂਕਿ ਕੁਦਰਤੀ ਕਰੋਪੀ ਹੈ, ਜਿਵੇਂ ਆਪਾਂ ਸਵੇਰੇ ਵੀ ਗੱਲ ਕਰ ਰਹੇ ਸੀ, ਕੱਲ ਵੀ ਆਪਾਂ ਗੱਲ ਕਰ ਰਹੇ ਹਾਂ, ਕੁਦਰਤੀ ਕਰੋਪੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ। ਸਰਕਾਰ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਮੰਤਰੀ ਕੁਲਦੀਪ ਧਾਲੀਵਾਲ ਨੇ ਜਿੱਥੇ ਇੱਕ ਲੱਖ ਰੁਪਇਆ ਦਿੱਤਾ ਹੜ੍ਹ ਪੀੜਤਾਂ ਦੇ ਲਈ, ਉੱਥੇ ਹੀ ਜਿਹੜੇ ਸਾਡੇ ਸਪੀਕਰ ਸੰਧੋਆ ਸਾਹਿਬ ਨੇ, ਉਹਨਾਂ ਨੇ ਵੀ ਦੋ ਲੱਖ ਰੁਪਏ ਦੀ ਰਕਮ ਜਾਰੀ ਕਰ ਦਿੱਤੀ ਹੈ ਵੀ ਹੜ੍ਹ ਪੀੜਤਾਂ ਲਈ। ਉਹਨਾਂ ਦੇ ਆਪਣੇ ਵੱਲੋਂ ਹੈ, ਕੋਈ ਉਹਦੇ ਕੀ ਸਰਕਾਰੀ ਖਰਚੇ ਤੋਂ ਪੈਸੇ ਦਿੱਤੇ ਗਏ, ਸੰਧੋਆ ਸਾਹਿਬ ਨੇ ਆਪਣੇ ਖਰਚੋਂ ਦਿੱਤੇ ਨੇ। ਕਹਿੰਦੇ ਵੀ ਮੈਂ ਹੜ੍ਹ ਪੀੜਤਾਂ ਦੀ ਮਦਦ ਜਿੰਨਾ ਕਰ ਸਕਾਂਗਾ ਓਨਾ ਕਰਾਂਗਾ। ਤੇ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਇੱਕ ਖਾਲਸਾ ਏਡ ਵਾਲੇ ਨੇ, ਉਹਨਾਂ ਨੇ ਇੱਕ ਸੌ ਗੱਟਾ ਭੇਜ ਦਿੱਤਾ ਹੈ ਭਰਿਆ ਹੋਇਆ ਸੀਮਿੰਟ ਨਾਲ, ਹੜ੍ਹ ਪੀੜਤ ਪ੍ਰਭਾਵਿਤ ਇਲਾਕਿਆਂ 'ਚ ਪਹੁੰਚਾਇਆ ਜਾ ਚੁੱਕਿਆ ਹੈ ਉਹਨਾਂ ਦੇ ਵੱਲੋਂ।
ਹਾਂਜੀ, ਦੇਖੋ ਕਾਂਗਰਸ ਵਾਲੇ ਜਿਹੜੇ ਐਮਐਲਏ ਨੇ ਉਹਨਾਂ ਨੇ ਵੀ ਇਹ ਕਹਿਤਾ ਵੀ ਅਸੀਂ ਸੀਐਮ ਦੇ ਰਿਲੀਫ ਫੰਡ ਦੇ ਵਿੱਚ ਇੱਕ ਇੱਕ ਮਹੀਨੇ ਦੀ ਜਿਹੜੀ ਆਪਣੀ ਸੈਲਰੀ ਹੈ ਉਹ ਪਾਵਾਂਗੇ। ਸਾਰੇ ਪੰਜਾਬ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਤੇ ਜਿਹੜੇ ਹੋਰ ਕੋਈ ਰਹਿ ਗਏ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਖਾਸ ਕਰਕੇ ਜਿਹੜੀ ਬਿਊਰੋਕ੍ਰੇਸੀ ਹੈ ਵੱਡੀ, ਉਹ ਉਹਨਾਂ ਨੂੰ ਥੋੜਾ ਜਿਹਾ ਇੱਧਰਲੇ ਪਾਸੇ ਧਿਆਨ ਦੇਣ ਦੀ ਲੋੜ ਹੈ। ਲੋਕ ਮਤਲਬ ਬਹੁਤ ਹੀ ਸੰਕਟ ਦੇ ਵਿੱਚ ਨੇ, ਮਦਦ ਦੀ ਲੋੜ ਹੈ, ਮਦਦ ਕਰਨ, ਰਾਸ਼ਨ ਪਾਣੀ ਪਹੁੰਚਾਉਣ, ਪਾਣੀ ਪੀਣ ਵਾਸਤੇ ਪਹੁੰਚਾਉਣ, ਦੁੱਧ ਦੀ ਮਤਲਬ ਪਸ਼ੂਆਂ ਦਾ ਨੀਰਾ, ਕਾਫੀ ਕੁਛ ਹੈ ਜਿਹੜਾ ਇਹ ਤੋਂ ਬਾਅਦ ਦਵਾਈਆਂ ਵਾਲਾ ਤਾਂ ਇਹ ਤੋਂ ਬਾਅਦ ਚੱਲੂਗਾ ਜੀ, ਕਿਉਂਕਿ ਪਸ਼ੂਆਂ ਦੀ ਡੈਥ ਹੋ ਗਈ ਤੇ ਹੋਰ ਕੁੱਤੇ ਬਿੱਲੇ ਜਿਹਦੇ ਨਾਲ ਬਿਮਾਰੀਆਂ, ਭਿਆਨਕ ਬਿਮਾਰੀਆਂ ਫੈਲਣ ਦਾ ਵੀ ਡਰ ਹੈਗਾ, ਉਹ ਬਾਅਦ ਦੀ ਗੱਲ ਹੈ।
ਔਰ ਜੀ ਜੀ
ਹੁਣ ਮਤਲਬ ਰਾਸ਼ਨ, ਰੈਸਕਿਊ ਤੇ ਇਹ ਜ਼ਰੂਰੀ ਹੈ ਜਿਹੜਾ ਕਰ ਰਹੇ ਆ, ਕਿਉਂਕਿ ਪੰਜ ਹਜ਼ਾਰ ਤੋਂ ਵੱਧ ਤਰਵੰਜਾ ਸੌ ਦੇ ਲਗਭਗ ਜਿਹੜਾ ਮਤਲਬ ਵਾਸੀ ਹੈ ਉਧਰਲੇ ਗੁਰਦਾਸਪੁਰ ਸਾਈਡ ਏਰੀਏ ਦਾ, ਉਹਨਾਂ ਦਾ ਰੈਸਕਿਊ ਕਰਕੇ ਸਾਫ ਮਤਲਬ ਉੱਚੇ ਥਾਂ ਦੇ ਉੱਤੇ ਪਹੁੰਚਾਏ ਜਾ ਚੁੱਕੇ ਨੇ। ਸਰਕਾਰ ਬੜੀ ਤਨਦੇਹੀ ਦੇ ਨਾਲ ਲੱਗੀ ਹੋਈ ਹੈ। ਵਿਰੋਧੀ ਧਿਰਾਂ ਨੂੰ ਵੀ ਬੇਨਤੀ ਹੈ ਵੀ ਸਾਥ ਦਿਓ ਚੰਗੇ ਕੰਮ ਦੇ ਵਿੱਚ, ਉਹਦੀ ਚੰਗਿਆਈ ਲੋਕਾਂ ਨੇ ਦੇਖਣੀ ਹੈ, ਆਪਾਂ ਰਿਜ਼ਲਟ ਨਹੀਂ ਦੇਖਣੇ।
ਜੀ ਜੀ
ਆਪਾਂ ਇਹ ਦੇਖਣਾ ਵੀ ਸਾਥੋਂ ਚੰਗਾ ਕੀ ਹੋ ਸਕਦਾ, ਅਸੀਂ ਚੰਗਾ ਕੀ ਕਰ ਸਕਦੇ ਹਾਂ। ਜੇ ਕੋਈ ਇੱਕ ਬੰਦਾ ਚੰਗਾ ਕਰਦਾ ਉਹਦੀ ਰੀਸ ਨਾਲ ਆਪਾਂ ਉਦੋਂ ਵੱਧ ਚੰਗਾ ਕੰਮ ਕਰੀਏ, ਨਾ ਕਿ ਮਤਲਬ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ ਜਾਂ ਇਹਦੇ ਉੱਤੇ ਸਿਆਸਤ ਕਰਨ ਦੀ ਕੋਸ਼ਿਸ਼ ਕਰੀਏ। ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਸੰਕਟ ਦਾ ਸਮਾਂ, ਸਾਥ ਦਿਓ, ਪਰਮਾਤਮਾ ਜ਼ਰੂਰ ਬਾਂਹ ਫੜੂਗਾ।
ਔਰ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਇੱਕ ਤੁਸੀਂ ਗੁਰਦਾਸਪੁਰ ਦੀ ਗੱਲ ਕੀਤੀ, ਮੈਂ ਤੁਹਾਨੂੰ ਇਹ ਵੀ ਅਪਡੇਟ ਦੇਣਾ, ਅੱਜ ਗੁਰਦਾਸਪੁਰ ਦੇ ਵੀ ਸਾਡੇ ਕੋਲ ਤਸਵੀਰਾਂ ਜਿਹੜੀਆਂ ਸਾਡੇ ਕੋਲ ਆਈਆਂ ਨੇ, ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰਾਂ ਨੇ ਭੇਜੀਆਂ ਨੇ। ਉੱਥੇ ਲੋਕ ਜਿਹੜੇ ਨੇ ਉਹਨਾਂ ਨੂੰ ਪ੍ਰਸ਼ਾਸਨਿਕ ਮਦਦ ਤਾਂ ਪਹੁੰਚ ਗਈ ਹੈ, ਪਰ ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਬੱਚੇ ਨੇ ਉਹ ਬਿਮਾਰ ਹੋ ਰਹੇ ਨੇ ਤੇ ਉੱਥੇ ਖਾਰਸ਼ ਦੀ ਬਿਮਾਰੀ ਫੈਲ ਚੁੱਕੀ ਹੈ। ਲੋਕ ਬਹੁਤ ਕਹਿੰਦੇ, ਉਹਨਾਂ ਦਾ ਕਹਿਣਾ ਕੀ ਸੀ ਕਿ ਅਸੀਂ ਕਰ ਕੀ ਸਕਦੇ ਹਾਂ, ਮਜਬੂਰੀ ਹੈ ਸਾਨੂੰ, ਕਹਿੰਦੇ ਇੱਥੇ ਰਹਿਣਾ ਪੈ ਰਿਹਾ, ਅਸੀਂ ਨਿਕਲ ਰਹੇ ਹਾਂ ਜਿਵੇਂ ਜਿੰਨਾ ਜਲਦੀ ਹੋ ਸਕੇ, ਪਰ ਕਹਿੰਦੇ ਅਸੀਂ ਕਰ ਕੀ ਸਕਦੇ ਹਾਂ, ਸਾਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ।
ਹਾਂਜੀ, ਦੇਖੋ ਮੈਡਮ ਸੋਨੀਆ ਮਾਨ ਹੈ ਜੀ, ਉਹ ਮਤਲਬ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਬੜੀ ਅਲਰਟ ਕਰ ਰਹੀ ਹੈ ਵੀ ਭਾਈ ਜਿਹੜਾ ਸਥਾਨ ਨੇ ਇਹ ਖਾਲੀ ਕਰੋ, ਸਥਾਨ ਨੇ ਜਿਹੜੇ ਖਾਲੀ ਕਰੋ, ਹੜ੍ਹ ਦੀ ਪੋਜੀਸ਼ਨ ਹੈ ਜਿਹੜੀ ਉਹ ਥੋੜੀ ਜਿਹੀ ਖਤਰਨਾਕ ਹੈ। ਇਸ ਕਰਕੇ ਮਤਲਬ ਸਾਨੂੰ ਜੋ ਵੀ ਕੋਈ ਅਲਰਟ ਸਰਕਾਰ ਵੱਲੋਂ ਆਉਂਦਾ, ਪ੍ਰਸ਼ਾਸਨ ਵੱਲੋਂ ਆਉਂਦਾ, ਉਹਦੇ ਉੱਤੇ ਮਤਲਬ ਜ਼ਰੂਰ ਅਮਲ ਕਰਨਾ ਚਾਹੀਦਾ। ਉਸ ਦੀ ਨਾਰਾਜ਼ ਆਪਾਂ ਕੇ ਨਾ ਅਣਗਹਿਲੀ ਕਰਕੇ ਆਪਾਂ ਫਿਰ ਨੁਕਸਾਨ ਕਰ ਲੈਂਦੇ ਹਾਂ।
ਔਰ ਡਾਕਟਰ ਸਾਹਿਬ, ਇੱਕ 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 ਸਾਡੇ ਇੱਕ ਇੱਕ ਸਾਡੇ ਗਵਾਂਢੀ ਮੁਲਕ ਨੇ ਪਹਿਲ ਕੀਤੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਪਾਕਿਸਤਾਨ ਦੀ ਪ੍ਰਧਾਨ ਮੰਤਰੀ ਮਰੀਅਮ ਦੇ ਵੱਲੋਂ ਅੱਜ ਐਲਾਨ ਕਰ ਦਿੱਤਾ ਗਿਆ ਹੈ ਉੱਥੇ ਦੀ ਸਰਕਾਰ ਨੇ, ਯਾਨੀ ਕਿ ਜਿਹੜਾ ਕਰਤਾਰਪੁਰ ਸਾਹਿਬ ਗੁਰੂ ਆਪਣਾ ਗੁਰੂ ਘਰ ਹੈ, ਉਹਦੇ 'ਚ ਪਾਣੀ ਵੜਿਆ ਹੋਇਆ ਸੀ ਅੰਦਰ ਤਿੰਨ ਤਿੰਨ ਚਾਰ ਚਾਰ ਫੁੱਟ।
ਸਾਨੂੰ ਮਤਲਬ ਬਹੁਤ
ਉਹਨਾਂ ਨੇ ਕਿਹਾ ਵੀ ਪਹਿਲਾਂ ਪਾਣੀ ਕੱਢੋ ਤਾਂ ਕਿ ਜਿਹੜੀ ਸਿੱਖ ਸੰਗਤ ਹੈ ਉਹਦੇ ਨਾਰਾਜ਼ਗੀ ਨਾ ਪਾਈ ਜਾਓ, ਵੀ ਸਾਡੀ ਸੰਗਤ ਹੈ। ਦੇਖੋ, ਪਾਕਿਸਤਾਨ ਨੇ ਪਹਿਲ ਪਹਿਲ ਕਦਮੀ ਕੀਤੀ ਹੈ ਆਪਣੀ।
ਦੇਖੋ ਜੀ, ਬਾਰਡਰ ਤੇ ਪਾਕਿਸਤਾਨ ਵਾਲੇ ਪਾਸੇ ਵੀ ਪਾਣੀ ਹੀ ਪਾਣੀ, ਉਹਨਾਂ ਦੀਆਂ ਵੀ ਚੈੱਕ ਪੋਸਟਾਂ ਨੇ ਜਿਹੜੀਆਂ ਡੁੱਬੀਆਂ ਹੋਈਆਂ ਨੇ, ਜਿਹੜੀਆਂ ਆਪਣੀਆਂ ਨੇ ਉਹ ਵੀ ਡੁੱਬੀਆਂ ਹੋਈਆਂ ਨੇ। ਹੋ ਸਕਦਾ ਜਿਹੜੀ ਉਹ ਰਿਟਰੀਟ ਸੈਰੇਮਨੀ ਕਰਦੇ ਨੇ ਉਹਨੂੰ ਵੀ ਬੰਦ ਕਰਨ ਤੱਕ ਦੀ ਨੌਬਤ ਆ ਸਕਦੀ ਹੈ।
ਜੀ
ਕਾਫੀ ਹਾਲਾਤ ਨੇ ਜਿਹੜੇ ਬਾਰਡਰ ਦੇ ਉੱਤੇ ਇਹ ਮਤਲਬ ਭਿਆਨਕ ਨੇ, ਇਸ ਕਰਕੇ ਦੋਨਾਂ ਸਰਕਾਰਾਂ ਵੱਲੋਂ ਹੀ ਮਤਲਬ ਮੇਲ ਮਿਲਾਪ ਦੇ ਨਾਲ ਇਹ ਪਾਣੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਧਰੋਂ ਉਧਰ ਹੀ, ਇਹ ਤਾਂ ਕਿ ਮਤਲਬ ਲੋਕਾਂ ਦਾ ਪਬਲਿਕ ਦਾ ਜਾਨੀ ਨੁਕਸਾਨ ਨਾ ਹੋਵੇ।
ਚਲੋ ਡਾਕਟਰ ਸਾਹਿਬ, ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ, ਕੀ ਲੱਗਦਾ ਹੈ ਪਾਣੀ ਜਿਹੜਾ ਕੁਦਰਤੀ ਮਾਰ ਪੈ ਰਹੀ ਹੈ, ਸਰਕਾਰਾਂ ਨੂੰ ਹੋਰ ਕੀ ਕੁਝ ਕਰਨਾ ਚਾਹੀਦਾ ਲੋਕਾਂ ਦੀ ਭਲਾਈ ਦੇ ਲਈ?
ਦੇਖੋ ਜੀ, ਸਰਕਾਰਾਂ ਨੂੰ ਇਹ ਚਾਹੀਦਾ, ਸਰਕਾਰਾਂ ਨੂੰ ਤੇ ਸਾਡੀਆਂ ਧਾਰਮਿਕ ਸਰਕਾਰਾਂ ਨੇ ਜਿਹੜੀਆਂ,
ਕਿਉਂਕਿ ਸਾਨੂੰ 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 ਕੇਂਦਰ ਵੱਲੋਂ ਇਹਦਾ ਕੋਈ ਫੰਡ ਨਹੀਂ ਮਿਲਿਆ। ਪੰਜਾਬ ਪਹਿਲ ਕਦਮੀ ਕਰਦਾ ਹੈ ਪੰਜਾਬ।
ਦੇਖੋ ਜੀ, ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਸਾਡੇ ਗੁਲਾਬ ਚੰਦ ਕਟਾਰੀਆ ਸਾਹਿਬ ਅਸਾਮ ਗਏ ਹੋਏ ਨੇ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਉਹ ਮਿਲ ਲਏ, ਦੋ ਦਿਨ ਉੱਥੇ ਰਹਿਣਗੇ।
ਜੀ।
ਅਮਿਤ ਸ਼ਾਹ ਦੇ ਉੱਤੇ ਪ੍ਰੈਸ਼ਰ ਪਾਈ ਜਾਂਦੇ ਨੇ ਵੀ ਪੰਜਾਬ ਦੀ ਮਦਦ ਕਰੋ, ਪੰਜਾਬ ਅੱਜ ਮਤਲਬ ਕਾਫੀ ਹਾਲਾਤਾਂ ਦੇ ਸੰਕਟ ਦੇ ਹਾਲਾਤਾਂ ਵਿੱਚ ਦੀ ਲੰਘ ਰਿਹਾ। ਕਟਾਰੀਆ ਸਾਹਿਬ ਅਸਾਮ ਪਹੁੰਚ ਗਏ, ਅਸਾਮ ਪਹੁੰਚ ਕੇ ਦੋ ਦਿਨ ਲਾਉਣਗੇ ਅਮਿਤ ਸ਼ਾਹ ਦੇ ਨਾਲ, ਤੇ ਉੱਥੇ ਉਹਨਾਂ ਨੇ ਪੰਜਾਬ ਦੇ ਹਾਲਾਤਾਂ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾਤਾ ਉਹਨਾਂ ਨੂੰ, ਤੇ ਇੱਕ ਵੱਡੇ ਪੈਕੇਜ ਦੀ ਮੰਗ ਕਰ ਰਹੇ ਨੇ। ਸਾਨੂੰ ਸਾਰਿਆਂ ਨੂੰ ਮਤਲਬ ਗਵਰਨਰ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤੇ ਚਾਹੇ ਉਹ ਜਾਖੜ ਸਾਹਿਬ ਨੇ, ਚਾਹੇ ਮਾਨ ਸਾਹਿਬ ਨੇ, ਚਾਹੇ ਸੁਖਬੀਰ ਹੈ, ਚਾਹੇ ਕਾਂਗਰਸ ਵਾਲੇ ਨੇ, ਕੋਈ ਵੀ ਹੈ। ਮਤਲਬ ਸਾਨੂੰ ਚਲੋ ਜੇ ਕਿਸੇ ਦੀ ਗੱਲ ਹੋਰ ਨਹੀਂ ਹੋਈ ਤਾਂ ਗੱਲ ਫੋਨ ਤੇ ਹੋਈਆਂ ਹੋਣਗੀਆਂ ਵੱਖਰੀ ਹੈ। ਕਟਾਰੀਆ ਸਾਹਿਬ ਦਾ ਸਹਿਯੋਗ ਦੇ ਕੇ, ਕਟਾਰੀਆ ਸਾਹਿਬ ਨੂੰ ਹੌਸਲਾ ਦੇ ਕੇ, ਕਟਾਰੀਆ ਸਾਹਿਬ ਦਾ ਹੌਸਲਾ ਬੁਲੰਦ ਕਰਕੇ ਆਪਾਂ ਅਮਿਤ ਸ਼ਾਹ ਤੋਂ ਇੱਕ ਵੱਡਾ ਐਲਾਨ ਕਰਵਾ ਲਈਏ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਦੁੱਖ ਹੈ ਉਹ ਥੋੜਾ ਜਿਹਾ ਘੱਟ ਮਹਿਸੂਸ ਹੋਵੇ। ਖਤਮ ਤਾਂ ਨਹੀਂ ਕੀਤਾ ਜਾ ਸਕਦਾ, ਦੁੱਖ ਦੀ ਪੀੜਾ ਹੈ ਜਿਹੜੀ ਉਹ ਥੋੜੀ ਜਿਹੀ ਘੱਟ ਹੋ ਸਕਦੀ ਹੈ।
ਚਲੋ ਚਲੋ ਰਜਿੰਦਰ ਸਿੰਘ ਜੀ, ਤੁਸੀਂ ਮੇਰੇ ਨਾਲ ਸ਼ਾਮ ਦੇ ਲਾਈਵ ਪ੍ਰੋਗਰਾਮ 'ਚ ਆਪਣਾ ਕੀਮਤੀ ਸਮਾਂ ਦਿੱਤਾ, ਮੈਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਸਰ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਉਹ ਵੀ ਪਾਣੀ ਨਾਲ ਜੁੜਿਆ ਸੀ, ਕਿਉਂਕਿ ਪੰਜਾਬ ਦੇ ਪਾਣੀ ਦੀ ਤਰਾਸਦੀ ਨੇ ਗਾਹ ਪਾਇਆ ਹੋਇਆ ਚਾਰੇ ਪਾਸੇ। ਜੇਕਰ ਗੱਲ ਕੀਤੀ ਪੰਜਾਬ ਦਾ ਕੋਈ ਜ਼ਿਲ੍ਹਾ ਅਜਿਹਾ ਹੋਣਾ ਜਿੱਥੇ ਪਾਣੀ ਦੀ ਮਾਰ ਨਹੀਂ ਪੈ ਰਹੀ, ਤੇ ਰਹਿੰਦੀ ਖੂੰਦੀ ਕਸਰ ਅੱਜ ਇਹ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੈਕਟਰ ਗਿਆਰਾਂ 'ਚ ਪਾਣੀ ਵੜ ਚੁੱਕਿਆ ਹੈ, ਘੱਗਰ ਦਰਿਆ ਦੇ ਵਿੱਚ ਪਾਣੀ ਆ ਗਿਆ ਹੈ ਤੇ ਪਟਿਆਲਾ ਜ਼ਿਲ੍ਹਾ ਦੇ ਕਈ ਪਿੰਡਾਂ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੇ ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਏ ਤਾਂ ਗੁਰਦਾਸਪੁਰ, ਹੁਸ਼ਿਆਰਪੁਰ, ਫਿਰੋਜ਼ਪੁਰ, ਫਰੀਦਕੋਟ, ਫਿਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਨੇ ਕਾਫੀ ਤਰਾਸਦੀ ਮਚਾਈ ਹੋਈ ਹੈ। ਹਾਲਾਂਕਿ ਸਰਕਾਰਾਂ ਵੱਲੋਂ ਪੂਰੇ ਯਤਨ ਕੀਤੇ ਜਾ ਰਹੇ ਨੇ ਕਿ ਲੋਕਾਂ ਤੱਕ ਪਹੁੰਚਿਆ ਜਾਏ, ਉਹਨਾਂ ਦੀ ਮਦਦ ਕੀਤੀ ਜਾਏ, ਪਰ ਜਿਹੜੇ ਕਿ ਲੋਕ ਕਾਫੀ ਜ਼ਿਆਦਾ ਫਸੇ ਹੋਏ ਨੇ, ਫੌਜ ਵੀ ਆਪਣਾ ਕੰਮ ਕਰ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਅੱਜ ਖਾਲਸਾ ਏਡ ਅੱਗੇ ਆਈ ਹੈ, ਉਵੇਂ ਹੋਰਾਂ ਨੂੰ ਲੋਕਾਂ ਨੂੰ ਵੀ, ਸਮਾਜਿਕ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ, ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਸੋ ਦੋਸਤੋ, ਦੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਦੋ ਚਾਰ ਦਿਨ ਪੰਜਾਬ ਦੀ ਤਰਾਸਦੀ ਦੇ ਔਖੇ ਹੈਗੇ ਨੇ, ਉਹਨਾਂ ਨੂੰ ਰੱਬ ਦਾ ਭਾਣਾ ਸਮਝ ਕੇ, ਕੁਦਰਤੀ ਕਰੋਪੀ ਸਮਝ ਕੇ ਕੱਟੋ ਤੇ ਇੱਕ ਦੂਜੇ ਦੀ ਮਦਦ ਕਰੋ, ਕਿਉਂਕਿ ਇੱਕ ਦੂਜੇ ਦੀ ਬਾਂਹ ਤੁਸੀਂ ਉਹ ਫੜਨੀ ਹੈ, ਤੁਸੀਂ ਇੱਕ ਦੂਜੇ ਨੂੰ ਬਚਾਉਣਾ ਹੈ। ਤੇ ਜੇਕਰ ਕਿਸੇ ਦਾ ਕੋਈ ਸੰਪਰਕ ਨਾਲ ਟੁੱਟਦਾ ਹੈ ਤਾਂ ਉਸ ਨੂੰ ਲੱਭਣ ਵਿੱਚ ਇੱਕ ਦੂਜੇ ਦੀ ਮਦਦ ਲੈ ਸਕਦੇ ਹੋ। ਤੇ ਜੇ ਜੇਕਰ ਤੁਹਾਨੂੰ ਕੋਈ ਕੰਟਰੋਲ ਰੂਮ ਤੇ ਗੱਲਬਾਤ ਨਹੀਂ ਹੁੰਦੀ ਤਾਂ ਤੁਸੀਂ ਸਾਡੇ ਚੈਨਲ ਤੇ ਚੱਲ ਰਹੇ ਨੰਬਰ ਨਾਲ ਗੱਲਬਾਤ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਅੱਗੇ ਤੱਕ ਸਰਕਾਰ ਤੱਕ ਪਹੁੰਚਾਉਣ ਦੀ। ਸੋ ਤੋਂ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ ਉੱਤੇ। ਤੁਸੀਂ।